ਹਾਂਜੀ, ਅਸੀਂ ਇਸ ਟਾਈਮ ਸੁਲਤਾਨਵਿੰਡ ਰੋਡ ਤੇ ਆਂ ਤੇ ਚਾਹ ਛਕਣ ਲੱਗੇ ਆਂ। ਤੇ ਕੁਦਰਤੀ ਚਲੋ ਆਪਾਂ ਨੂੰ ਜਾਣਦੇ ਵੀ ਥੋੜ੍ਹਾ ਬਹੁਤ, ਖਾਲਸਾ ਟੀ ਸਟਾਲ, ਇਹ ਦੋਵੇਂ ਹਸਬੈਂਡ ਵਾਈਫ ਸਿੰਘ ਸਿੰਘਣੀ ਅੰਮ੍ਰਿਤਧਾਰੀ ਆ, ਬਹੁਤ ਚੜ੍ਹਦੀ ਕਲਾ ਵਾਲੇ ਆ। ਆ ਜਾਓ। ਇਹਨਾਂ ਕੋਲੋਂ ਆ ਸਿੰਪਲ ਚਾਹ, ਮਸਾਲਾ ਚਾਹ, ਕੁੱਲ੍ਹੜ ਚਾਹ, ਅਦਰਕ ਇਲਾਚੀ ਚਾਹ, ਦੁੱਧ ਪੱਤੀ ਕੌਫੀ, ਅੱਗੇ ਜੋ ਲਿਖਿਆ ਸਾਰਾ ਕੁਛ, ਸਾਰਾ ਕੁਛ ਇਹਨਾਂ ਕੋਲ ਮਿਲਦਾ, ਬਹੁਤ ਵਧੀਆ। ਤੇ ਚਾਹ ਜੇ ਅਸੀਂ ਪੀਣੀ ਹੈ ਵੈਸੇ ਇਹਨਾਂ ਕੋਲੋਂ, ਤੇ ਚਾਹ ਉਹ ਖੁਦ ਕਹਿੰਦੇ ਕਿ ਚਾਹ ਬਹੁਤ ਸਾਡੀ ਵਧੀਆ ਮਸ਼ਹੂਰ ਹੈ। ਆ ਜਾਓ ਚੱਲਦੇ ਆਂ ਅੰਦਰ। ਅਸੀਂ ਬੁਰਾਈ ਨਹੀਂ ਕਰਨ ਲੱਗੇ ਕਿਸੇ ਦੀ। ਗਿਆਨੀ ਦੀ ਚਾਹ ਸੁਣੀ, ਗਿਆਨੀ ਹੈ ਨਾ? ਗਿਆਨੀ ਦੀ ਚਾਹ, ਉਹ ਜਿਹੜਾ ਭੰਡਾਰੀ ਪੁਲ ਹੈ ਨਾ ਭੈਣ ਜੀ, ਭੰਡਾਰੀ ਪੁਲ ਚੜ੍ਹਦੇ ਦੁਕਾਨ ਇਹਦੀ ਮਸ਼ਹੂਰ ਹੈ ਕਾਫੀ। ਉਹਦੇ ਕੋਲ ਵੀ ਚਾਹ ਪੀਤੀ ਆ। ਨਾ ਹੀ ਮੈਂ ਵਡਿਆਈ ਕਰਨ ਲੱਗਾ, ਨਾ ਹੀ ਬੁਰਾਈ ਕਰਨ ਲੱਗਾ, ਠੀਕ ਹੈ ਜੀ, ਜੋ ਸੱਚਾਈ ਹੈ ਦੱਸਣ ਲੱਗੇ ਹੋਏ। ਉਹਨਾਂ ਦੀ ਮਤਲਬ ਇਹ ਚਾਹ ਇੰਨੀ ਵਧੀਆ ਕਿ ਉਹਦੀ ਚਾਹ ਮਤਲਬ ਇਹਦੇ ਅੱਗੇ ਕੁਛ ਵੀ ਨਹੀਂ ਆ, ਬੁਰਾਈ ਨਹੀਂ ਆ, ਸੱਚਾਈ ਆ। ਉਹ ਭਾਵੇਂ ਖੁਦ ਵੀ ਵੇਖ ਲਏ, ਕੋਈ ਚੱਕਰ ਨਹੀਂ ਆ, ਉਹ ਖੁਦ ਵੀ ਇੱਥੋਂ ਆ ਕੇ ਚਾਹ ਪੀ ਲੈਣ ਭਾਵੇਂ। ਇਹ 24 ਘੰਟੇ ਬਾਣੀ ਲੱਗੀ ਰਹਿੰਦੀ, ਜਦੋਂ ਵੀ ਆਓ ਗੁਰਬਾਣੀ ਲੱਗੀ ਹੁੰਦੀ। ਬਹੁਤ ਹੀ ਜ਼ਿਆਦਾ ਸਵਾਦ ਚਾਹ। ਪਹਿਲਾ ਘੁੱਟ ਭਰਦਾ ਮੈਂ ਕਹਿ ਤਾ ਭਾਈ ਚਾਹ ਦੇ ਵੱਟ ਕੱਢੇ ਤੁਸੀਂ। ਆਹ ਵੇਸਣ ਦਿਖਾਓ ਵੇਸਣ, ਇਹ ਘਰ ਬਣਾਉਂਦੇ ਜੀ ਵੇਸਣ। ਤੇ ਮੈਂ ਕਿਹਾ ਮੈਂ ਇੱਕੋ ਪੀਸ ਖਾਣਾ, ਕਹਿੰਦੇ ਤੁਸੀਂ ਤਿੰਨੇ ਖਾ ਜਾਣੇ ਆ। ਤੇ ਉਸ ਗੱਲ ਵੀ ਸਹੀ ਹੈ, ਮੈਂ ਤਿੰਨੇ ਖਾ ਜਾਣੇ, ਸਵਾਦ ਬੜਾ ਬਣਾਇਆ। ਤੇ ਭਾਂਡੇ ਪਿੱਤਲ ਦੇ ਵਰਤਦੇ, ਭਾਂਡੇ ਵਿਖਾ ਦਿਓ, ਪਿੱਤਲ ਦੇ ਭਾਂਡੇ ਆ ਜੀ। ਕੁਆਲਿਟੀ ਬਹੁਤ ਵਧੀਆ, ਸਫਾਈ ਪੂਰੀ ਫਸਟ ਕਲਾਸ ਆ। ਜਿੱਥੇ ਬੰਦਾ ਗੁਰਸਿੱਖ ਹੋਵੇ, ਸਫਾਈ ਤਾਂ ਉੱਥੇ ਹੋਣੀ ਹੀ ਹੋਣੀ ਆ ਨਾ ਜੀ। ਬਾਕੀ ਚਾਹ ਦੀ ਗਰੰਟੀ, ਇੱਕ ਵਾਰੀ ਆਓਗੇ ਨਾ ਤੁਸੀਂ ਤੇ ਘਰ ਵਾਲੀ ਚਾਹ ਭੁੱਲ ਜਾਓਗੇ। ਸਾਡੇ ਘਰ ਵੀ ਉਹਦੀ ਚਾਹ ਨਹੀਂ ਬਣਦੀ। ਆਹ ਪਹਿਲਾ ਘੁੱਟ ਭਰ ਕੇ ਭਾਈ ਨੂੰ ਦੱਸਤਾ, ਬਹੁਤ ਵਧੀਆ ਚਾਹ ਆ।
10 ਰੁਪਏ ਦਾ ਕੱਪ ਲਾਚੀ ਵਾਲੀ ਚਾਹ।
10 ਰੁਪਏ ਦਾ, 10 ਰੁਪਏ ਦਾ ਕੱਪ ਹੈ ਚਾਹ ਦਾ। ਤੇ ਭੈਣ ਜੀ ਆਂਹਦੇ ਪਤਾ ਕਿੱਥੋਂ ਕਿੱਥੋਂ ਚਾਹ ਪੀਣ, ਸਪੈਸ਼ਲ ਚਾਹ ਪੀਣ ਤੇ ਵੇਸਣ ਖਾਣਾ, ਤੇ ਦੱਸਿਓ ਜੀ ਕਿੱਥੋਂ, ਦੱਸੋ ਕੋਈ ਨਹੀਂ।
ਵੇਸਣ ਖਾਣ ਤੇ ਸਾਡਾ ਬਹੁਤ ਮਸ਼ਹੂਰ ਹੈ ਵੇਸਣ ਤੇ। ਬਿਆਸ ਤੋਂ ਵੀ ਸਾਰੇ ਜਿੰਨੇ ਵੀ ਆਉਂਦੇ ਨੇ, ਸਾਡੇ ਕੋਲ ਪੈਕ ਕਰਾ ਕੇ ਲੈ ਕੇ ਜਾਂਦੇ ਨੇ ਵੇਸਣ। ਤੇ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਵੀ ਸਾਡਾ ਪੂਰਾ ਮਤਲਬ ਵੇਸਣ ਬਹੁਤ ਮਸ਼ਹੂਰ ਹੋਇਆ ਹੋਇਆ। ਬਾਕੀ ਅਸੀਂ ਆਪਣੀ ਵਡਿਆਈ ਆਪ ਨਹੀਂ ਕਰਦੇ, ਤੁਸੀਂ ਆਓਗੇ, ਖਾਓਗੇ, ਫਿਰ ਦੱਸੋਗੇ ਵੀ ਕਿਵੇਂ ਦਾ ਹੈ।
ਨਹੀਂ, ਆਪਾਂ ਖਾ ਲਿਆ ਜੀ, ਆਪਾਂ ਖਾ ਲਿਆ। ਹੁਣ ਸੰਗਤਾਂ ਆਉਣਗੀਆਂ ਜਦੋਂ ਆਪਾਂ ਸ਼ਹੀਦਾਂ ਸਾਹਿਬ ਮੱਥਾ ਟੇਕਣ ਆਉਣਾ ਨਾ ਵਾਹਿਗੁਰੂ ਜੀ, ਇੱਥੇ ਬਿਲਕੁਲ ਜ਼ਰੂਰ ਆਉਣਾ, ਜ਼ਰੂਰ, ਨਾਲ ਹੀ ਰਸਤੇ 'ਚ ਆਉਂਦਾ ਆ। ਇੱਕ ਵਾਰੀ ਜ਼ਰੂਰ, ਭਾਵੇਂ ਸਾਡਾ ਨਾਂ ਲਾ ਲਿਓ, ਕੋਈ ਗੱਲ ਨਹੀਂ, ਤੁਹਾਨੂੰ ਥੋੜ੍ਹੀ ਚਾਹ ਵੱਧ ਪਾ ਦੇਣਗੇ। ਠੀਕ ਆ, ਜ਼ਰੂਰ ਆਇਓ ਉੱਥੇ ਜ਼ਰੂਰ। ਚਾਹ ਬਹੁਤ ਸੱਚੀ ਬਹੁਤ ਸਵਾਦ ਹੈ ਚਾਹ, ਮਤਲਬ ਮੂੰਹੋਂ ਲੱਥਣ ਨਹੀਂ ਰਹੀ ਚਾਹ। ਲੰਗਰ ਹੈ ਜੀ, ਬਿਲਕੁਲ ਲੰਗਰ ਹੈ ਜੀ। ਗੁਰੂ ਸਾਹਿਬ ਦੀ ਕਿਰਪਾ ਆ, ਜਿੱਥੇ ਗੁਰਬਾਣੀ ਚੱਲਦੀ ਹੈ, ਬੰਦਾ ਗੁਰਬਾਣੀ ਪੜ੍ਹਦਾ ਹੋਵੇ, ਉਹ ਔਰਾ ਗੁਰਬਾਣੀ ਦਾ ਆ ਹੀ ਜਾਂਦਾ ਜੀ, ਚਿਹਰੇ ਤੇ ਵੀ ਝਲਕਦਾ ਆ ਸਿੰਘਾਂ ਦੇ। ਬਾਕੀ ਜੋ ਬਣਾਉਂਦੇ ਆ ਬੜੇ ਪਿਆਰ ਨਾਲ, ਬੜੀ ਕਿਰਪਾ ਮਹਾਰਾਜ ਦੀ। ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਜੀ ਇਹਨਾਂ ਨੂੰ, ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਹਮੇਸ਼ਾ ਰੱਖੇ। ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਵੇ ਇਹਨਾਂ ਦੀ ਜੀ। ਗੁਰਬਾਣੀ ਨਾਲ ਜੁੜੇ ਰਹਿਣ। ਬਾਕੀ ਇਹਨਾਂ ਦੇ ਚਿਹਰੇ ਦੱਸਦੇ, ਚਿਹਰਿਆਂ ਨੂਰ ਦੱਸਦੇ ਆ, ਬੜੀ ਕਿਰਪਾ ਵਾਲੇ ਸਿੰਘ ਆ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।